ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੜਦੀਵਾਲਾ ਦੇ ਵਿੱਚ ਜਿਹੜਾ ਤੁਸੀਂ ਆ ਦੇਖੋਗੇ ਵੀਡੀਓ ਦੇ ਵਿੱਚ, ਜਿੱਥੇ ਕੱਲ ਰਾਸ਼ਨ ਵੰਡ ਸਮਾਗਮ ਕੀਤਾ ਗਿਆ ਸੀ, ਜਿੱਥੇ ਹਰੇਕ ਸਾ- ਆ ਹਰੇਕ ਮਹੀਨੇ ਜਿਹੜਾ ਅਸੀਂ ਰਾਸ਼ਨ ਵੰਡਿਆ ਜਾਂਦਾ ਆ ਲੋੜਵੰਦ ਪਰਿਵਾਰਾਂ ਨੂੰ, ਉਹ ਜਿਹੜਾ ਨਵੇਂ ਜਗ੍ਹਾ ਦੇ ਵਿੱਚ ਵੰਡਿਆ ਜਾਇਆ ਕਰੂਗਾ। ਤੇ ਇਹ ਸਵਰਗਵਾਸੀ ਮਾਸਟਰ ਗੁਰਿੰਦਰਜੀਤ ਸਿੰਘ ਯਾਦ ਦੇ ਵਿੱਚ ਜਿਹੜਾ ਇਹ ਜਗ੍ਹਾ ਦਿੱਤੀ ਸੀ ਉਹਨਾਂ ਦੇ ਪਰਿਵਾਰ ਵੱਲੋਂ, ਜਿਹੜਾ ਇੱਕ ਦਫ਼ਤਰ ਜਿਹੜਾ ਬਣਾਇਆ ਜਾ ਰਿਹਾ ਆ, ਤੇ ਉਹਦੇ ਵਿੱਚ ਸਾਰੇ ਹੀ ਸਾਡੇ ਵੀਰਾਂ ਨੇ ਬੜੀ ਵੱਧ ਚੜ ਕੇ ਜਿਹੜੀ ਸੇਵਾ ਕੀਤੀ ਆ। ਮਿੱਟੀ ਦੀ ਸੇਵਾ ਅੱਜ ਪੂਰੀ ਹੋਈ ਆ, ਜਿਹਦੇ ਵਿੱਚ ਮੇਰਾ ਵੀਰ ਸਰਬ ਬੁੱਟਰ ਪਹਿਲੇ ਦਿਨ ਤੋਂ ਅੱਜ ਮੇਰਾ ਖਿਆਲ ਤੀਜਾ ਚੌ- ਚੌਥਾ ਦਿਨ ਅੱਜ ਲੱਗਿਆਂ ਨੂੰ ਹੋ ਗਏ ਆ। ਜਿਹੜੇ ਸਾਰੇ ਵੀਰ ਲੰਬੜ, ਹੈਪੀ, ਗਗਨ ਗਗਨ ਵੀਰ ਨੇ ਬੜਾ ਸਹਿਯੋਗ ਦਿੱਤਾ। ਇਹਦੇ ਟਰੈਕਟਰ, ਅਹ ਤਿੰਨੇ ਟਰੈਕਟਰ ਜਿਹੜੇ ਪਹਿਲੇ ਦਿਨ ਤੋਂ, ਸਰਬ ਦੀਆਂ ਮਸ਼ੀਨਾਂ, ਸਾਰੇ ਸਾਡੇ ਜਿੰਨੇ ਭਰਾ ਇਹਨਾਂ ਨੇ ਬੜਾ ਯੋਗਦਾਨ ਸਹਿਯੋਗ ਦਿੱਤਾ ਆ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਜਦੋਂ ਇਹਨਾਂ ਨੂੰ ਆਵਾਜ਼ ਮਾਰੀ ਦੀ ਆ Baba Deep Singh Sewa Dal ਜਥੇਬੰਦੀ ਦੇ ਵਿੱਚ, ਚਾਹੇ ਬਜਰੀ ਲਿਆਉਣੀ ਹੋਵੇ, ਚਾਹੇ ਰੇਤਾ ਲਿਆਉਣੀ ਹੋਵੇ, ਵੱਧ ਚੜ ਕੇ ਜਿਹੜੀ ਸਹਿਯੋਗ ਕਰਦੇ ਆ। ਮੈਂ ਇਹਨਾਂ ਸਾਰੇ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਇਦਾਂ ਹੀ ਜਿਹੜੇ ਗੁਰੂ ਸਾਹਿਬ ਇਹਨਾਂ ਤੇ ਕਿਰਪਾ ਬਣਾਈ ਰੱਖਣ ਤੇ ਸੇਵਾ ਦੇ ਨਾਲ ਜੁੜੇ ਰਹਿਣ, ਤਾਂ ਜੋ ਸੇਵਾ ਰੁਕੇ ਨਾ, ਇਦਾਂ ਹੀ ਚੱਲਦੀ ਰਹੇ। ਧੰਨਵਾਦ ਦੁਬਾਰਾ ਤੋਂ ਸਾਰੀ ਸੰਗਤ ਦਾ, ਹੈਪੀ ਵੀਰ, ਸਾਰੇ ਜਿਹੜੇ ਸਾਡੇ ਵੀਰ ਖੜੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।